ਸਾਡੀਆਂ ਮਾਤਾਵਾਂ, ਭੈਣਾਂ, ਸੰਗਤਾਂ ਰਲ ਕੇ ਸ੍ਰੀ ਸੁਖਮਨੀ ਸਾਹਿਬ ਬਾਣੀ ਦੇ ਜਾਪ ਅਤੇ ਕੀਰਤਨ ਦੇ ਰਾਹੀਂ ਜੁੜਦੇ ਨੇ। ਜਦੋਂ ਅਸੀਂ ਇਸ ਗੱਲ ਨੂੰ ਗਹੁ ਦੇ ਨਾਲ ਦੇਖੀਏ ਤਾਂ ਇੱਕ ਇਹ ਤਪੱਸਿਆ ਹੈ ਵੀ ਜਿਹੜਾ ਇੰਨੀ ਗਰਮੀ ਦੇ ਅੰਦਰ ਵੀ ਦੁਪਹਿਰੇ ਆਪਣੇ ਘਰ ਤੋਂ ਯਤਨ ਕਰਕੇ, ਉੱਦਮ ਕਰਕੇ, ਬਖਸ਼ਿਆ ਹੋਇਆ ਉੱਦਮ ਉਸ ਗੁਰੂ ਦਾ ਹੀ ਹੈ। ਗੁਰੂ ਸਾਹਿਬ ਜੀ ਉੱਦਮ ਬਖਸ਼ਦੇ ਨੇ ਤੇ ਸੰਗਤ ਜਿਹੜੀ ਹੈ ਉਹ ਇੰਨੀ ਗਰਮੀ ਦੇ ਅੰਦਰ ਗੁਰਦਰਬਾਰ ਦੇ ਵਿੱਚ ਜੁੜਮਿਲ ਬੈਠ ਕੇ ਗੁਰਬਾਣੀ ਦੇ ਨਾਲ ਜੁੜਦੇ ਨੇ। ਬਹੁਤ ਵੱਡੇ ਤੇ ਉੱਚੇ ਭਾਗ ਹੁੰਦੇ ਨੇ। ਸਤਿਗੁਰੂ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੈ। ਪਰ ਇੱਕ ਗੱਲ ਦੇਖਣ ਵਿੱਚ ਆਈ ਹੈ ਕਿ ਅਸੀਂ ਸਿਰਫ ਜੋ ਸਾਡਾ ਚੱਲਦਾ ਹੋਇਆ, ਜਿਹਨੂੰ ਅਸੀਂ ਕਹਿ ਲਈਏ ਪਰੰਪਰਾ ਬਣਾ ਲਈ, ਉੱਥੇ ਸਾਨੂੰ ਸਾਡੇ ਗੁਰ ਇਤਿਹਾਸ ਦੇ ਨਾਲ ਵੀ ਜਾਣੂ ਹੋਣਾ ਬੜਾ ਲਾਜ਼ਮੀ, ਬਹੁਤ ਜ਼ਰੂਰੀ ਹੈ। ਕਈ ਵਾਰੀ ਦੇਖਣ ਨੂੰ ਮਿਲਿਆ ਹੈ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਪੁਰਬ ਵਾਲੇ ਦਿਨ ਸੰਗਤ ਨੂੰ, ਬੱਚਿਆਂ ਨੂੰ, ਕਈਆਂ ਨੂੰ ਪਤਾ ਹੀ ਨਹੀਂ ਵੀ ਅਸੀਂ ਕੀ ਕਰਨ ਵਾਸਤੇ ਆਏ। ਗੁਰੂ ਦਰਬਾਰਾਂ ਦੇ ਵਿੱਚ ਆਉਂਦੇ ਨੇ, ਮੱਥਾ ਟੇਕਦੇ ਨੇ ਗੁਰੂ ਇਤਿਹਾਸਕ ਸਥਾਨਾਂ ਦੇ ਉੱਤੇ ਜਾ ਕੇ, ਪਰ ਉੱਥੋਂ ਦਾ ਇਤਿਹਾਸ ਜਾਂ ਜਿਹੜਾ ਪੁਰਬ ਹੁੰਦਾ ਹੈ, ਉਹ ਇਤਿਹਾਸ ਦਾ ਪਤਾ ਹੀ ਨਹੀਂ। ਇੱਕ ਗੱਲ ਬੜੀ ਪ੍ਰਚਲਿਤ ਕਰ ਦਿੱਤੀ ਗਈ ਹੈ ਵੀ ਇਹ ਕੱਚੀ ਲੱਸੀ ਵਾਲਾ ਪੁਰਬ ਹੈ। ਅਸੀਂ ਜਾਣੇ ਅਣਜਾਣੇ ਦੇ ਅੰਦਰ ਆਪਣੇ ਜੋ ਲਫ਼ਜ਼ ਨੇ, ਉਹਨਾਂ ਦੇ ਰਾਹੀਂ ਜੋ ਸਾਡੇ ਸੱਭਿਅਤ ਲਫ਼ਜ਼ ਨੇ, ਉਹਨਾਂ ਦਾ ਕਤਲ ਕਰ ਰਹੇ ਹਾਂ। ਅਸਲ ਦੇ ਵਿੱਚ ਹੈ ਸ਼ਹੀਦੀ ਪੁਰਬ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ। ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜਾਂ ਆਪਣੇ ਮਾਈਂਡ ਦੇ ਅੰਦਰ ਇਹ ਸੈੱਟ ਕਰਨਾ ਸੀ, ਪਰ ਅਸੀਂ ਕੀ ਸੈੱਟ ਕਰ ਦਿੱਤਾ ਹੈ? ਕੱਚੀ ਲੱਸੀ ਵਾਲਾ ਪੁਰਬ। ਤੇ ਹੁਣ ਵੀ ਜੇ ਕੱਚੀ ਲੱਸੀ ਵਾਲਾ ਪੁਰਬ ਹੋਏਗਾ ਤੇ ਉਹਨਾਂ ਜੁੜਨਾ ਕਿਹਦੇ ਨਾਲ ਹੈ? ਪਾਣੀ ਦੇ ਨਾਲ ਜੁੜਨਾ, ਮਿੱਠੇ ਪਾਣੀ ਦੀ ਛਬੀਲ ਦੇ ਨਾਲ ਜੁੜਨਾ ਸਿਰਫ।